ਗਲਾਸ।
ਆਹ ਗਲਾਸ ਲਿਆਣਾ ਸੀਗਾ, ਪਤਾ ਨਹੀਂ ਕੀ ਚੱਕ ਕੇ ਲਿਆਂਦੀ ਆ। ਤੈਨੂੰ ਅਕਲ ਨਹੀਂ ਆਣੀ ਹਲੇ ਤੱਕ? ਕਦੋਂ ਅਕਲ ਆਊਗੀ ਤੈਨੂੰ? ਸਟੀਲ ਦੇ ਗਲਾਸ 'ਚ ਸ਼ਰਾਬ ਪੀਵਾਂ ਮੈਂ?
ਆ ਗਿਆ ਗੋਲਡੀ ਪੁੱਤ ਤੂੰ?
ਮੰਮੀ, ਕੋਈ ਚੱਜ ਦਾ ਸਵਾਲ ਵੀ ਕਰ ਲਿਆ ਕਰੋ। ਜਦੋਂ ਘਰੇ ਆਓ, ਆ ਗਿਆ ਤੂੰ, ਆਇਆ ਤਾਂ ਹੀ ਤੁਹਾਡੇ ਸਾਹਮਣੇ ਖੜਾ ਆ। ਜਦੋਂ ਦੇਖੋ ਟੋਕੀ ਜਾਣਾ, ਕੁਝ ਨਾ ਕੁਝ ਕਰੀ ਜਾਣਾ।
ਉਹ ਮੈਂ ਤਾਂ ਤੈਨੂੰ ਕੱਦੀ ਨਾ ਉਡੀਕਦੀ ਸੀਗੀ। ਤੈਨੂੰ ਸਵੇਰੇ ਦਵਾਈ ਨੂੰ ਕਿਹਾ ਸੀਗਾ, ਲਿਆਂਦੀ ਉਹ?
ਕੀ ਹੋਇਆ ਤੁਹਾਨੂੰ? ਚੰਗੇ ਵੇਲੇ ਦਾ ਬੈਠੇ ਹੋ, ਕਾਹਦੀ ਦਵਾਈ ਲਿਆ ਦਿੰਦਾ? ਨਾਲੇ ਬਬਲੀ ਬੁਬਲੀ ਘਰੇ ਹੁੰਦੀ ਹੋਈ ਆ, ਉਹ ਤੋਂ ਮੰਗਾ ਲਿਆ ਕਰੋ ਜੇ ਕੋਈ ਚੀਜ਼ ਦੀ ਲੋੜ ਹੁੰਦੀ ਆ। ਜਦੋਂ ਘਰੇ ਆ ਜਾਓ ਤੁਸੀਂ, ਕੋਈ ਨਾ ਕੋਈ ਕੰਮ ਪਹਿਲਾਂ ਹੀ ਤਿਆਰ ਕਰਕੇ ਬੈਠੇ ਹੁੰਦੇ ਹੋ। ਇਹ ਨਹੀਂ ਪੁੱਛਣਾ ਤੇਰੀ ਤਬੀਅਤ ਠੀਕ ਆ, ਤੇਰਾ ਹਾਲ ਚਾਲ ਠੀਕ ਆ। ਆ ਗਿਆ ਮੇਰੇ, ਮੈਨੂੰ ਦਵਾਈ ਲਿਆ ਦਿੰਦਾ, ਇਹ ਲਿਆ ਦਿੰਦਾ, ਉਹ ਲਿਆ ਦਿੰਦਾ। ਜਦੋਂ ਦੇਖੋ ਇੱਕ ਹੀ ਕੰਮ ਰਹਿੰਦਾ ਤੁਹਾਡੇ ਕੋਲੇ।
ਲੈ ਪੁੱਤ, ਕੋਈ ਤਕਲੀਫ ਆ ਤਾਂ ਮੈਨੂੰ ਦੱਸ, ਕੀ ਹੋਇਆ ਤੈਨੂੰ?
ਉਹ ਤਕਲੀਫ ਬਹੁਤ ਆ, ਕੰਮ ਕਾਰ ਤਾਂ ਅੱਗੇ ਨਹੀਂ ਚੱਲਦੇ ਪਏ। ਹੁਣ ਤੁਹਾਨੂੰ ਮੈਂ ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂ? ਬਬਲੀ, ਇੱਕ ਗਲਾਸ ਲਿਆ ਕੇ ਦੇਈਂ ਮੈਨੂੰ।
ਦੱਸ, ਮੈਨੂੰ ਸੀ ਕਿ ਵਿਆਹ ਤੋਂ ਬਾਅਦ ਇਹ ਠੀਕ ਹੋ ਜੂ, ਮੈਂ ਤਾਂ ਬੇਗਾਨੀ ਧੀ ਦੀ ਜ਼ਿੰਦਗੀ ਵੀ ਬਰਬਾਦ ਕਰਕੇ ਰੱਖਤੀ।
ਉਹ ਕਿੱਥੇ ਰਹਿ ਗਈ? ਆਈ ਨਹੀਂ ਹਲੇ? ਉਹ ਬਬਲੀ, ਲਿਆ ਗਲਾਸ। ਪਤਾ ਨਹੀਂ ਆ ਮੋਟੇ ਦਿਮਾਗ ਵਾਲੀ ਨੂੰ ਕਦੋਂ ਅਕਲ ਆਣੀ ਆ।
ਸਰਦਾਰ ਜੀ, ਆਹ ਗਲਾਸ।
ਆਹ ਗਲਾਸ ਲਿਆਣਾ ਸੀਗਾ, ਪਤਾ ਨਹੀਂ ਕੀ ਚੱਕ ਕੇ ਲਿਆਂਦੀ ਆ। ਤੈਨੂੰ ਅਕਲ ਨਹੀਂ ਆਣੀ ਹਲੇ ਤੱਕ? ਕਦੋਂ ਅਕਲ ਆਊਗੀ ਤੈਨੂੰ? ਸਟੀਲ ਦੇ ਗਲਾਸ 'ਚ ਸ਼ਰਾਬ ਪੀਵਾਂ ਮੈਂ? ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ? ਇੰਨੀ ਦੇਰ ਤੈਨੂੰ ਇੱਥੇ ਆਈ ਨੂੰ ਹੋ ਗਏ, ਆ ਸਟੀਲ ਦਾ ਗਲਾਸ ਲਿਆ ਕੇ ਮੱਥੇ ਮਾਰਿਆ। ਜਾ ਜਾ ਕੇ ਦੂਜਾ ਗਲਾਸ ਲੈ ਕੇ ਆ।
ਲੈ ਦੱਸ, ਆ ਫੇਰ ਸ਼ੁਰੂ ਹੋ ਗਿਆ।
ਚੱਲੀ ਕਿੱਥੇ ਆ? ਆਹ ਬੂਟ ਲਾ ਪਹਿਲਾਂ। ਸੁਣਿਆ ਨਹੀਂ ਤੈਨੂੰ?
ਜੇ ਮੈਂ ਅੰਦਰ ਗਈ ਤਾਂ ਇਹਨੇ ਕਲੇਸ਼ ਹੋਰ ਪਾ ਲੈਣਾ ਆ। ਪਤਾ ਨਹੀਂ ਆ ਨਿਮਾਣੀ ਜੀ ਦੀ ਜ਼ਿੰਦਗੀ 'ਚ ਹੋਰ ਕਿੰਨੇ ਕੁ ਦੁੱਖ ਲਿਖੇ ਨੇ।
ਜਲਦੀ ਲੈ ਕੇ ਆਈ ਗਲਾਸ ਹੁਣ। ਸਬਜ਼ੀ ਕਿਹੜੀ ਬਣਾਈ ਆ?
ਸਰਦਾਰ ਜੀ, ਦਾਲ ਬਣਾਈ।
ਜਿੱਦਾਂ ਦਾ ਬੂਥਾ ਹੈ ਨਾ, ਉਦਾਂ ਦੀਆਂ ਚੀਜ਼ਾਂ ਬਣਾ ਲਿਆ ਕਰ। ਪਤਾ ਨਹੀਂ ਤੈਨੂੰ ਅਕਲ ਕਦੋਂ ਆਉਣੀ ਆ। ਨਾਲੇ ਸਲਾਦ ਕੱਟ ਕੇ ਲਿਆ ਮੇਰੇ ਵਾਸਤੇ। ਜਲਦੀ ਆ ਜੀ ਦੋ ਮਿੰਟ ਦੇ ਵਿੱਚ। ਜਦੋਂ ਦੇਖੋ ਦਾਲ ਬਣਾਈ ਆ, ਦਾਲ ਬਣਾਈ ਆ, ਅਕਲ ਪਤਾ ਨਹੀਂ ਕਦੋਂ ਆਉਣੀ ਆ। ਜਦੋਂ ਦੇਖੋ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਰਹਿੰਦੇ ਆ। ਬੰਦਾ ਥੱਕ ਕੇ ਵੀ ਘਰੇ ਆਂਦਾ ਆ। ਖੂਨ ਪੀਤਾ ਪਿਆ ਮੇਰਾ ਇਹਨਾਂ ਨੇ। ਉਹ ਬਬਲੀ, ਮੇਰੀਆਂ ਜਰਾਬਾਂ ਨਹੀਂ ਦਿਖਦੀਆਂ ਪਈਆਂ ਕਿਤੇ। ਇੱਥੇ ਹੈ ਨਹੀਂ ਅਲਮਾਰੀ 'ਚ, ਕਿੱਥੇ ਰੱਖੀਆਂ ਆ? ਜਦੋਂ ਦੇਖੋ ਕੋਈ ਚੀਜ਼ ਚੱਜ ਦੀ ਜਗ੍ਹਾ ਤੇ ਰੱਖਣੀ ਨਹੀਂ ਹੁੰਦੀ।
ਬਾਹਰ ਪਈਆਂ ਸੀ।
ਬਾਹਰ ਪਈਆਂ, ਤੈਨੂੰ ਪਤਾ ਨਹੀਂ ਲੱਗਦਾ ਵੀ ਇੱਕ ਜਗ੍ਹਾ ਤੇ ਚੀਜ਼ ਰੱਖ ਦਿਆ ਕਰ? ਜਦੋਂ ਦੇਖੋ ਕਿ ਤੈਨੂੰ ਕੀ ਪਤਾ ਲੱਗਦਾ ਪੈਸੇ ਕਮਾਣੇ ਕਿੱਡੇ ਔਖੇ ਆ। ਅੱਧਾ ਘੰਟਾ ਲੇਟ ਹੋ ਗਿਆ ਮੈਂ। ਜਦੋਂ ਦੇਖੋ ਕੋਈ ਚੀਜ਼ ਚੱਜ ਦੀ ਜਗ੍ਹਾ ਤੇ ਰੱਖਦੀ ਨਹੀਂ, ਜਿੱਥੋਂ ਲੱਭ ਜਾਣ ਆਰਾਮ ਨਾਲ। ਜਾ ਨਹੀਂ ਤਾਂ ਖੜੀ ਕੀ ਕਰਦੀ ਆ? ਨਾਸ਼ਤਾ ਲਾ ਕੇ ਰੱਖ ਦੇ ਮੇਰਾ।
ਮਿੰਨੀ ਆਈ ਨਹੀਂ ਹਜੇ ਤੱਕ। ਮੈਂ ਫੋਨ ਤਾਂ ਕੀਤਾ ਸੀ ਉਹਨੂੰ, ਤਾਂ ਫੇਰ ਉੱਚੀ ਉੱਚੀ ਬੋਲਣ ਲੱਗਿਆ ਹੋਇਆ।
ਕੀ ਹਾਲ ਆ ਮਿੰਨੀ? ਕੀ ਹੋਇਆ?
ਪੁੱਛੋ ਨਾ ਮੰਮੀ, ਮੈਂ ਨਹੀਂ ਹੁਣ ਉਸ ਘਰ 'ਚ ਜਾਣਾ। ਤੁਸੀਂ ਮੈਨੂੰ ਸ਼ਰਾਬੀਆਂ ਦੇ ਘਰ ਵਿਆਹ ਤਾ, ਪਤਾ ਮੈਨੂੰ ਇੰਨਾ ਕੁੱਟਦੇ ਆ, ਰਾਤੀ ਇੰਨਾ ਮਾਰਿਆ ਮੈਨੂੰ।
ਕੀ ਹੋ ਗਿਆ ਮਿੰਨੀ?
ਕੀ ਹੋਇਆ?
ਵੀਰੇ, ਮੈਂ ਨਹੀਂ ਉਸ ਘਰ 'ਚ ਵਾਪਸ ਜਾਣਾ।
ਲੈ, ਐਦਾਂ ਕਿੱਦਾਂ ਨਹੀਂ ਉਸ ਘਰ 'ਚ ਜਾਣਾ ਤੂੰ?
ਮੇਰਾ ਤਾਂ ਰਾਤੀ ਦਿਲ ਕਰਦਾ ਸੀ ਮੈਂ ਵੀ ਹੱਥ ਚੁੱਕਦਾ। ਰੋਜ਼-ਰੋਜ਼ ਮੇਰੇ ਕੋ ਨਹੀਂ ਮਾਰ ਖਾਧੀ ਜਾਂਦੀ।
ਮਿੰਨੀ, ਤੂੰ ਦੱਸ ਤਾਂ ਸਹੀ ਗੱਲ ਹੋਈ ਕੀ ਆ ਜਿਹੜੀ ਤੂੰ ਸਵੇਰੇ ਸਵੇਰੇ ਐਵੇਂ ਰੋਂਦੀ ਆ ਗਈ ਆ?
ਉਹ ਵੀਰੇ, ਕੀ ਦੱਸਾਂ, ਹਰ ਟਾਈਮ ਹੱਥ ਚੁੱਕਦੇ ਐ। ਮਾੜਾ ਜਿਹਾ ਲੂਣ ਘੱਟ ਹੋ ਜਵੇ, ਛੋਟੀ ਤੋਂ ਛੋਟੀ ਕੋਈ ਗੱਲ ਹੋ ਜਵੇ ਤੇ ਹੱਥ ਚੁੱਕਣ ਪੈ ਜਾਂਦੇ ਐ। ਮੈਂ ਉੱਥੇ ਮਾਰ ਖਾਣ ਵਾਸਤੇ ਨਹੀਂ ਵਿਆਹੀ, ਮੈਂ ਨਹੀਂ ਹੋਰ ਮਾਰ ਖਾ ਸਕਦੀ। ਮੰਮੀ, ਤੁਸੀਂ ਕੁਝ ਕਰੋ, ਮੈਂ ਨਹੀਂ ਉੱਥੇ ਵਾਪਸ ਜਾਣਾ।
ਪਰ ਅਸੀਂ ਤਾਂ ਇੰਨਾ ਵਧੀਆ ਘਰ ਲੱਭਿਆ ਸੀਗਾ ਤੇਰੇ ਲਈ, ਉਹ ਪੀਣ ਕਾਹਤੇ ਲੱਗ ਗਿਆ?
ਮੰਮੀ, ਤੁਸੀਂ ਕਹਿੰਦੇ ਰਾਤੀ ਪੀਂਦੇ ਆ, ਹਰ ਟਾਈਮ ਦਿਨੇ ਵੀ ਪੀਣਾ ਸ਼ੁਰੂ ਹੋ ਗਏ ਹੁਣ ਤਾਂ। ਕਦੀ ਮੈਨੂੰ ਮਾਂ ਦੇ ਤਾਨੇ ਮਾਰਦੇ, ਤੇਰੀ ਮਾਂ ਇਹੋ ਜੀ, ਕਦੀ ਕਹਿਣਗੇ ਤੇਰਾ ਭਰਾ ਇਹੋ ਜਿਹਾ। ਕੀ ਕਰਾਂ ਮੈਂ? ਮੈਂ ਨਹੀਂ ਹੁਣ ਵਾਪਸ ਜਾਣਾ। ਵੀਰੇ, ਪਲੀਜ਼ ਕੁਝ ਕਰੋ, ਮੈਂ ਨਹੀਂ ਉੱਥੇ ਜਾਣਾ ਵਾਪਸ।
ਚੱਲ ਕੋਈ ਨਹੀਂ, ਮੈਂ ਕਰਦਾ ਐਮਐਲਏ ਨੂੰ ਫੋਨ, ਉੱਥੋਂ ਮੈਂ ਨਾ ਥਾਣੇ ਫੋਨ ਕਰਾ ਕੇ ਚੁਕਾਨਾ ਇਹਨੂੰ ਅੱਜ ਘਰੋਂ, ਇਹਨੂੰ ਵੀ ਅਕਲ ਆਜੂ ਸਾਡੀ ਭੈਣ ਤੇ ਹੱਥ ਕਿੱਦਾਂ ਚੱਕਿਆ।
ਗੋਲਡੀ, ਰੁਕ ਜਾ, ਕਿਹਨੂੰ ਫੋਨ ਕਰਨ ਲੱਗਿਆ ਤੂੰ?
ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਾਉਣ ਲੱਗਿਆ ਵਾਂ ਵੀ ਮੇਰੀ ਭੈਣ ਤੇ ਹੱਥ ਕਿੱਦਾਂ ਚੱਕਦਾ ਉਹ।
ਨਾ ਜਿਹੜੀ ਆਹ ਅੰਦਰ ਬੈਠੀ ਆ, ਜਿਹਨੂੰ ਤੂੰ ਸਵੇਰੇ ਸ਼ਾਮ ਕੁੱਟਦਾ ਵਾ, ਉਹ ਕਿਸੇ ਦੀ ਭੈਣ ਨਹੀਂ? ਉਹ ਕਿਸੇ ਦੀ ਧੀ ਨਹੀਂ? ਦੱਸੀ, ਬੁਲਾਵਾਂ ਉਹਦੇ ਪੇਕਿਆਂ ਨੂੰ ਵੀ, ਤੈਨੂੰ ਵੀ ਕਰਵਾਉਣ ਅੰਦਰ ਫਿਰ ਉਹ। ਬੋਲ, ਜਵਾਬ ਦੇ ਹੁਣ ਗੋਲਡੀ।
ਮੰਮੀ, ਇਹਨਾਂ ਕੋਲ ਕੀ ਜਵਾਬ ਹੈ? ਇਹ ਤਾਂ ਹੱਥ ਚੁੱਕਦੇ ਨੇ ਨਾ ਭਾਬੀ ਤੇ। ਅੱਜ ਮੇਰੇ ਤੇ ਹੱਥ ਚੁੱਕਿਆ ਤਾਂ ਕਿੰਨਾ ਬੁਰਾ ਲੱਗਿਆ ਇਹਨਾਂ ਨੂੰ। ਜਦੋਂ ਭਾਬੀ ਤੇ ਹੱਥ ਚੁੱਕਦੇ ਉਦੋਂ ਨਹੀਂ ਪਤਾ ਲੱਗਦਾ? ਉਹ ਵੀ ਤਾਂ ਕਿਸੇ ਦੀ ਧੀ ਨੇ ਨਾ।
ਥੋੜਾ ਸੋਚਣਾ ਚਾਹੀਦਾ ਤੈਨੂੰ। ਘਰ ਦੇ ਵਿੱਚ ਕਲੇਸ਼ ਹੁੰਦਾ ਵਾ ਇਸ ਸ਼ਰਾਬ ਦੇ ਨਾਲ। ਦੁਨੀਆ ਬਰਬਾਦ ਕਰਕੇ ਰੱਖ ਦਿੰਦੀ ਹੈ ਇਹ ਸ਼ਰਾਬ, ਜਿਹਨੂੰ ਪੀ ਕੇ ਉਹ ਵਿਚਾਰੀ ਸਾਰਾ ਦਿਨ ਕੰਮ ਕਰਦੀ ਆ ਸਵੇਰ ਤੋਂ ਸ਼ਾਮ ਤੱਕ, ਤੇ ਤੂੰ ਆ ਕੇ ਕੀ ਕਰਦਾ ਵਾ? ਉਹਦੇ ਉਹ ਚਪੇੜਾ ਮਾਰ ਕੇ ਇਹ ਇਨਾਮ ਦਿੰਨਾ ਤੂੰ ਘਰ 'ਚ ਉਹਨੂੰ ਕੰਮ ਕਰਨ ਦਾ, ਸਾਰਿਆਂ ਦੀ ਇੱਜ਼ਤ ਕਰਨ ਦਾ? ਜੇ ਅੱਜ ਤੇਰੀ ਆਪਦੀ ਭੈਣ ਨਾਲ ਇਹ ਕੁਛ ਹੋਇਆ, ਫੇਰ ਤੈਨੂੰ ਬੜਾ ਦੁੱਖ ਲੱਗਿਆ। ਇਹਨੂੰ ਮੈਂ ਫੋਨ ਕੀਤਾ ਸੀ ਤਾਂ ਕਿ ਇਹ ਘਰੇ ਆਵੇ ਤੇ ਤੈਨੂੰ ਦੱਸੇ ਪਤਾ ਵੀ ਕਿੱਦਾਂ ਬੀਤਦੀ ਆ ਜਦੋਂ ਇੱਕ ਘਰ ਵਾਲਾ ਘਰ ਵਾਲੀ ਤੇ ਹੱਥ ਚੱਕਦਾ ਵਾ।
ਬੋਲੋ ਵੀਰੇ ਕੁਛ ਦੱਸੋ, ਹੁਣ ਕੀ ਲੱਗ ਰਿਹਾ ਤੁਹਾਨੂੰ?
ਮੰਮੀ, ਤੁਸੀਂ ਜਾਣ ਕੇ ਇਹਨੂੰ ਬੁਲਾਇਆ ਸੀ ਨਾ ਅੱਜ?
ਹਾਂ, ਜਾਣ ਕੇ ਬੁਲਾਇਆ ਸੀ ਤਾਂ ਕਿ ਤੈਨੂੰ ਸਮਝ ਲੱਗੇ ਕੁਛ।
ਕੋਈ ਨਹੀਂ ਮੰਮੀ, ਅੱਗੇ ਤੋਂ ਮੈਂ ਧਿਆਨ ਰੱਖੂੰਗਾ।
ਧਿਆਨ ਰੱਖੇਂਗਾ? ਕਾਹਦਾ ਧਿਆਨ ਰੱਖੇਂਗਾ ਤੂੰ? ਤੇਰੇ ਤੋਂ ਤਾਂ ਆਪਦੀ ਮਾਂ ਦਾ ਵੀ ਧਿਆਨ ਨਹੀਂ ਰੱਖਿਆ ਜਾਂਦਾ ਹੈਗਾ। ਤੈਨੂੰ ਪਤਾ ਚਾਰ ਦਿਨ ਹੋ ਗਏ ਤੈਨੂੰ ਦਵਾਈਆਂ ਨੂੰ ਕਹੀ ਨੂੰ, ਤੇ ਤੂੰ ਰਾਤ ਮੈਨੂੰ ਕੀ ਕਹਿੰਦਾ ਸੀਗਾ? ਮੈਂ ਆ ਗਿਆ, ਦਿਖਦਾ ਨਹੀਂਗਾ ਘਰੇ? ਹੋਰ ਦੱਸ ਮੈਂ ਤੇਰੇ ਤੋਂ ਕੀ ਭਾਲਾਂ?
ਵੀਰੇ, ਤੁਹਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਹੈ, ਭਾਬੀ ਕਿੰਨੀ ਚੰਗੀ ਹੈ। ਭਾਬੀ ਨੇ ਸਾਰਾ ਘਰ ਸਾਂਭਿਆ ਹੋਇਆ ਹੈ, ਬੱਚੇ ਸਾਂਭੇ ਹੋਏ ਹੈ, ਮੰਮੀ ਦਾ ਵੀ ਕਿੰਨਾ ਧਿਆਨ ਰੱਖਦੇ ਹੈ, ਤੇ ਤੁਸੀਂ ਉਹਨਾਂ ਤੇ ਹੱਥ ਚੁੱਕਦੇ ਹੋ।
ਮੈਂ ਕਹਿੰਨੀ ਆ ਨਾ, ਧੰਨ ਆ ਉਹ ਕੁੜੀ। ਆਹ ਕੁੜੀਆਂ ਨਾ ਇੰਨੀ ਇੰਨੀ ਗੱਲ ਆਪਦੀ ਮਾਂ ਨੂੰ ਦੱਸਦੀਆਂ ਨੇ, ਉਹਨੇ ਅੱਜ ਤੱਕ ਆਪਣੇ ਪੇਕੇ ਫੋਨ ਨਹੀਂ ਕੀਤਾ ਕਦੇ ਤੇਰੀਆਂ ਗੱਲਾਂ ਦੱਸਣ ਨੂੰ ਵੀ ਮੇਰੇ ਘਰ ਵਾਲੇ ਦੀ ਕਿਤੇ ਇੱਜ਼ਤ ਨਾ ਘਟ ਜਵੇ। ਪਰ ਤੈਨੂੰ ਉਹਦੀ ਵੀ ਸ਼ਰਮ ਨਹੀਂ। ਤੂੰ ਸੋਚ ਕੇ ਦੇਖ, ਜੇ ਉਹਦੇ ਪੇਕਿਆਂ ਨੂੰ ਪਤਾ ਲੱਗ ਗਿਆ ਤਾਂ ਉਹ ਤੇਰਾ ਕੀ ਹਾਲ ਕਰਨਗੇ। ਨਾਲੇ ਆ ਜਿਹੜੇ ਘਰੇ ਤੀਵੀਆਂ ਦੇ ਉੱਪਰ ਹੱਥ ਚੱਕਦੇ ਨੇ, ਉਹਨਾਂ ਨੂੰ ਨਾ ਬੰਦਾ ਨਹੀਂ ਕਹਿੰਦੇ। ਬਾਹਰ ਕਿਸੇ ਦੇ ਉੱਤੇ ਹੱਥ ਚੱਕ ਕੇ ਦੇਖ, ਜੇ ਅਗਲਾ ਤੇਰੇ ਮੁੜ ਕੇ ਚਾਰ ਨਾ ਲਾ ਦੇਵੇ ਤਾਂ। ਉਹ ਵਿਚਾਰੀ ਧੰਨ ਆ ਜਿਹੜੀ ਸਵੇਰੇ ਸ਼ਾਮ ਤੇਰੇ ਤੋਂ ਕੁੱਟ ਖਾਂਦੀ ਆ।
ਕੋਈ ਨਹੀਂ ਮੰਮੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਕੁਛ ਕਿਸੇ ਨੂੰ ਨਹੀਂ ਕੁਛ ਕਹਿੰਦਾ।
ਗਲਤੀ ਦੀ ਗੱਲ ਨਾ ਕਰ, ਨਾਲੇ ਆ ਮਾਫੀਆਂ ਜੀਆਂ ਮੰਗਣ ਦੀ ਵੀ ਲੋੜ ਨਹੀਂਗੀ। ਉਹਦੇ ਤੋਂ ਮੰਗ ਵਿਚਾਰੀ ਤੋਂ ਜਾ ਕੇ ਅੰਦਰੋਂ, ਜਿਹੜੀ ਸਾਰਾ ਦਿਨ ਸਹਿਮੀ ਰਹਿੰਦੀ ਆ ਘਰ ਦੇ ਵਿੱਚ ਤੇ ਕੰਮ 'ਚ ਹੀ ਲੱਗੀ ਰਹਿੰਦੀ ਆ। ਨਾਲੇ ਆਹ ਨਾ ਸ਼ਰਾਬ ਪੀਣੀ ਛੱਡ ਦੇ, ਇਹ ਬਹੁਤ ਮਾੜੀ ਚੀਜ਼ ਆ। ਇਹ ਤਾਂ ਘਰਾਂ ਦੇ ਘਰ ਬਰਬਾਦ ਕਰ ਦਿੰਦੀ ਆ, ਔਰ ਮੈਂ ਨਹੀਂ ਚਾਹੁੰਦੀ ਵੀ ਮੇਰਾ ਘਰ ਬਰਬਾਦ ਹੋਵੇ। ਛੱਡ ਦੇ ਇਹਨੂੰ।
ਚਲੋ ਵੀਰੇ, ਉੱਠੋ ਹੁਣ, ਜਾਓ ਭਾਬੀ ਨੂੰ ਮਾ- ਲਿਆਓ ਬਾਹਰ, ਮਾਫੀ ਮੰਗੋ ਭਾਬੀ ਕੋਲੋਂ ਤੇ ਆਪਣਾ ਘਰ ਸੰਭਾਲੋ। ਇਹ ਸ਼ਰਾਬਾਂ 'ਚ ਕੁਛ ਨਹੀਂ ਰੱਖਿਆ। ਨਾਲੇ ਵੀਰੇ, ਮੇਰੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਮੈਂ ਆਪਣੇ ਘਰ ਬਹੁਤ ਖੁਸ਼ ਹਾਂ। ਮੈਂ ਤਾਂ ਬਸ ਮੰਮੀ ਦੇ ਕਹਿਣ ਤੇ ਇਹ ਗੱਲ ਕਰਨ ਆਈ ਸੀ।
ਬਬਲੀ।
ਸਰਦਾਰ ਜੀ, ਤੁਸੀਂ?
ਕੀ ਹੋਇਆ? ਤੂੰ ਡਰੀ ਕਿਉਂ ਜਾਂਦੀ ਆ ਮੇਰੇ ਕੋਲੋਂ?
ਤੁਸੀਂ ਕਦੋਂ ਆਏ ਸਰਦਾਰ ਜੀ?
ਬਬਲੀ, ਮੇਰੇ ਤੋਂ ਤੂੰ ਡਰੀ ਕਿਉਂ ਜਾਂਦੀ? ਪਹਿਲਾਂ ਤਾਂ ਮੈਨੂੰ ਇਹ ਦੱਸ, ਕੀ ਹੋਇਆ ਤੈਨੂੰ?
ਪਾਣੀ ਲੈ ਕੇ ਆਈ ਸਰਦਾਰ।
ਮੈਨੂੰ ਕੁਛ ਨਹੀਂ ਚਾਹੀਦਾ, ਤੈਨੂੰ ਮੈਂ ਕਿਹਾ ਪਾਣੀ ਲਿਆ ਕੇ ਦੇ। ਬੈਠ ਇੱਥੇ ਇੱਕ ਮਿੰਟ, ਬੈਠ ਇੱਥੇ ਇੱਕ ਮਿੰਟ, ਬਹਿ ਜਾ ਇੱਥੇ, ਮੇਰੀ ਗੱਲ ਸੁਣ। ਬਬਲੀ, ਕੀ ਹੋਇਆ? ਡਰੀ ਕਿਉਂ ਜਾਂਦੀ? ਮੇਰੇ ਨਾਲ ਗੱਲ ਤਾਂ ਕਰ। ਮੈਂ ਨਾ ਅੱਜ ਤੇਰੇ ਤੋਂ ਆਪਣੇ ਕੀਤੇ ਦੇ ਮਾਫੀ ਮੰਗਣ ਆਇਆ। ਤੈਨੂੰ ਛੋਟੀ ਛੋਟੀ ਗੱਲ ਤੇ ਮੈਂ ਅਤਿਆਚਾਰ ਤੇਰੇ ਤੇ ਕਰਦਾ ਸੀ, ਛੋਟੀਆਂ ਛੋਟੀਆਂ ਗੱਲਾਂ ਤੇ ਮੈਂ ਤੇਰੇ ਥੱਪੜ ਮਾਰ ਦਿੰਦਾ ਸੀ। ਅੱਜ ਨਾ ਮਿੰਨੀ ਨੇ ਆ ਕੇ ਮੇਰੀਆਂ ਅੱਖਾਂ ਖੋਲ੍ਹਤੀਆਂ। ਅੱਜ ਤੋਂ ਬਾਅਦ ਨਾ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਨੂੰ ਇੱਕ ਵਾਰੀ ਮਾਫ ਕਰ ਦੇ ਬਸ।
ਸਰਦਾਰ ਜੀ, ਮਾਫੀ ਨਾ ਮੰਗੋ ਤੁਸੀਂ। ਸ਼ਾਇਦ
ਮੈਂ ਨਾ ਬਬਲੀ ਸ਼ਰਾਬ ਪੀ ਕੇ ਪਾਗਲ ਹੋ ਜਾਂਦਾ ਸੀ। ਮੈਨੂੰ ਨਾ ਪਤਾ ਲੱਗਦਾ ਸੀ ਮੇਰੀ ਘਰ ਵਾਲੀ ਆ, ਨਾ ਮੈਨੂੰ ਪਤਾ ਲੱਗਦਾ ਸੀ ਮੇਰੇ ਬੱਚੇ ਆ। ਰਾਤ ਤਾਂ ਮੈਂ ਆਪਣੀ ਮਾਂ ਨਾਲ ਵੀ ਪੁੱਠਾ ਸਿੱਧਾ ਬੋਲ ਪਿਆ।
ਸਰਦਾਰ ਜੀ, ਤੁਸੀਂ ਮਾਫੀ ਨਾ ਮੰਗੋ। ਮੈਂ ਤਾਂ ਕੁਛ ਸਮੇਂ ਲਈ ਇਹੀ ਸੋਚ ਲਿਆ ਸੀ ਵੀ ਸ਼ਾਇਦ ਇਹ ਮੇਰੇ ਕੋਈ ਪਿਛਲੇ ਜਨਮਾਂ ਦਾ ਕੋਈ ਹੋਊਗਾ ਹਿਸਾਬ ਕਿਤਾਬ ਜਿਹੜਾ ਮੇਰਾ।
ਨਹੀਂ ਬਬਲੀ, ਇਹ ਸਾਰੇ ਨਾ ਮੇਰੇ ਹੀ ਮਾੜੇ ਕਰਮ ਸੀਗੇ ਜਿਹੜਾ ਮੈਂ ਸ਼ਰਾਬ ਪੀਂਦਾ ਸੀ। ਮੈਂ ਤੇਰੇ ਨਾਲ ਵਾਅਦਾ ਕਰਦਾ, ਅੱਜ ਤੋਂ ਬਾਅਦ ਮੈਂ ਸ਼ਰਾਬ ਨੂੰ ਵੀ ਨਹੀਂ ਹੱਥ ਲਾਊਂਗਾ। ਤੂੰ ਖੁਸ਼ ਰਹਿ ਬਸ, ਠੀਕ ਆ? ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ ਬਬਲੀ।
ਜ਼ਿੰਦਗੀ ਵਿੱਚ ਇੱਕ ਚੰਗੇ ਜੀਵਨ ਸਾਥੀ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਦੁੱਖਾਂ ਦੇ ਪਹਾੜ ਵੀ ਛੋਟੇ ਹੋ ਜਾਂਦੇ ਨੇ ਅਤੇ ਛੋਟੀਆਂ ਛੋਟੀਆਂ ਖੁਸ਼ੀਆਂ ਵੀ ਜਸ਼ਨ ਬਣ ਜਾਂਦੀਆਂ ਨੇ। ਜੀਵਨ ਸਾਥੀ ਸੋਹਣਾ ਅਤੇ ਪੈਸੇ ਵਾਲਾ ਹੋਵੇ ਭਾਵੇਂ ਨਾ ਹੋਵੇ, ਪਰ ਉਹ ਇੱਕ ਦੂਜੇ ਦੀਆਂ ਭਾਵਨਾਵਾਂ ਅਤੇ ਜ਼ਰੂਰਤਾਂ ਨੂੰ ਸਮਝਣ ਵਾਲਾ ਅਤੇ ਇੱਜ਼ਤ ਨਾਲ ਜ਼ਿੰਦਗੀ ਭਰ ਸਾਥ ਨਿਭਾਉਣ ਵਾਲਾ ਹੋਣਾ ਚਾਹੀਦਾ।